ਅੱਜ ਤੱਕ ਕਦੀ ਵੀ ਨਹੀਂ ਮੈਂ ਕਿਹਾ ਵੀਡੀਓ ਦੇ ਵਿੱਚ ਵੀ ਵੀਡੀਓ ਸ਼ੇਅਰ ਕਰੋ। ਆਹ ਵੀਡੀਓ ਜ਼ਰੂਰ ਸਾਰੇ ਸ਼ੇਅਰ ਕਰਿਓ ਇੱਕ ਵਾਰੀ। ਵੀਰ, ਆਪਾਂ ਤੇਰੀ ਨਾ ਵੀਡੀਓ ਜ਼ਰੂਰ ਚਲਾਵਾਂਗੇ ਹਨਾ। ਸਾਡੇ ਪੰਜਾਬੀ ਭਰਾ ਇੰਨੇ ਵੀ ਨਹੀਂ ਗਏ ਗੁਜ਼ਰੇ ਹੈਗੇ ਵੀ ਆਪਾਂ ਉਹ ਤੇਰੀ ਹੈਲਪ ਨਹੀਂ ਕਰ ਸਕਦੇ। ਤੇਰਾ ਕਰਾ ਕੇ ਲਿਆਵਾਂਗੇ ਇਲਾਜ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ।
ਮੈਂ ਕਿਹੜਾ ਬਾਲ ਹੈ, ਮੈਂ ਚਾਰ ਚੜਿਆ ਇਹ ਮੋਟਰਸਾਈਕਲ ਤੇ।
ਹਾਂਜੀ ਹਾਂਜੀ।
ਗੁਰਦੁਆਰੇ।
ਕੀ ਨਾਮ ਵੀਰ ਦਾ, ਨਾਂ ਕੀ ਆ?
ਸਰਜੀਤ ਸਿੰਘ।
ਆਪਾਂ ਆਏ ਆ ਵੀਰ ਸਰਜੀਤ ਦੇ ਘਰ, ਪਿੰਡ ਢੰਡਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ। ਤੇ ਹਾਲਾਤ ਜਿਹੜੇ ਆ ਤੁਸੀਂ ਆਪ ਹੀ ਵੇਖ ਲਓ ਹਨਾ। ਆਹ ਵੀਰ ਦਾ ਇੱਕ ਰੂਮ ਹੀ ਇਹ ਖਰਾਬ ਹੋ ਜਿੱਦਾਂ ਬਿਲਕੁਲ ਹੀ ਢੱਠ ਗਿਆ ਸੀ ਹਨਾ, ਬਿਲਕੁਲ ਖਰਾਬ ਹੋ ਗਿਆ ਸੀ। ਤੇ ਉਹ ਬਾਅਦ ਚੋਂ ਵੀਰ ਨੂੰ ਰੂਮ ਦਿੱਤਾ ਭਰਾ ਨੇ ਵੀ ਤੂੰ ਮੇਰੇ ਰੂਮ ਦੇ ਵਿੱਚ ਆਪਣਾ ਸਮਾਨ ਰੱਖ ਲੈ ਤੇ ਮੈਂ ਇੱਥੇ ਤੂੜੀ ਪਾ ਲੈਣਾ। ਤੇ ਇਹਨਾਂ ਨੂੰ ਰੂਮ ਦਿੱਤਾ ਉੱਥੇ ਰਹਿਣ ਵਾਸਤੇ ਵੀ ਤੁਸੀਂ ਮੇਰੇ ਕਮਰੇ ਸਮਾਨ ਰੱਖ ਲਓ ਹਨਾ। ਇੱਕ ਆਹ ਛੋਟਾ ਜਿਹਾ ਰਸੋਈ ਸੀ ਕਿਤੇ, ਜਿੱਦਾਂ ਕਹਿ ਲਓ ਸਟੋਰ ਕਹਿ ਲਓ ਜਾਂ ਕਿੱਦਾਂ ਹਨਾ। ਬਾਕੀ ਆਹ ਬੇਟਾ ਵੀਰ ਦਾ ਹਨਾ। ਬਾਕੀ ਆਜੋ ਗੱਲ ਕਰਦੇ ਉੱਥੇ।
ਬਾਜੋ।
ਇੱਥੇ ਆ ਵੀਰ ਜੀ, ਆਜੋ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਕਦੀ ਨਹੀਂ ਕਿਹਾ ਵੀ ਮੇਰੀ ਵੀਡੀਓ ਸ਼ੇਅਰ ਕਰੋ। ਅੱਜ ਤੱਕ ਕਦੀ ਵੀ ਨਹੀਂ ਮੈਂ ਕਿਹਾ ਵੀਡੀਓ ਦੇ ਵਿੱਚ ਵੀ ਵੀਡੀਓ ਸ਼ੇਅਰ ਕਰੋ। ਆਹ ਵੀਡੀਓ ਜ਼ਰੂਰ ਸਾਰੇ ਸ਼ੇਅਰ ਕਰਿਓ ਇੱਕ ਵਾਰੀ ਵੇਖ ਕੇ। ਉਦੋਂ ਬਾਅਦ ਤੁਹਾਡਾ ਦਿਲ ਕਰੇਗਾ ਨਾ ਕਿ ਵੀ ਵੀਡੀਓ ਸ਼ੇਅਰ ਕਰਨ ਵਾਲੀ ਆ ਤੇ ਵੀਡੀਓ ਸ਼ੇਅਰ ਕਰਿਓ, ਨਹੀਂ ਤਾਂ ਨਾ ਕਰਿਓ, ਠੀਕ ਹੈ। ਪਰ ਇੱਕ ਵਾਰੀ ਆਹ ਵੀਡੀਓ ਨੂੰ ਦੇਖਿਓ ਜ਼ਰੂਰ ਤੇ ਜਿਹੜਾ ਸੱਚਾ ਪੰਜਾਬੀ ਹੋਏਗਾ ਨਾ, ਇਹ ਵੀਡੀਓ ਜ਼ਰੂਰ ਸ਼ੇਅਰ ਕਰੇਗਾ, ਕਿਉਂਕਿ ਇਹ ਮਸਲਾ ਕਿਸੇ ਆਮ ਕੋਈ ਮੁੱਦਾ ਨਹੀਂ ਆ, ਇਹ ਛੋਟੇ ਬੱਚੇ ਦੀ ਜ਼ਿੰਦਗੀ ਦਾ ਸਵਾਲ ਆ, ਇੱਕ ਨਿੱਕੇ ਜਿਹੇ ਬੱਚੇ ਦੀ ਜ਼ਿੰਦਗੀ ਦਾ ਸਵਾਲ ਆ। ਤੇ ਜ਼ਿੰਦਗੀ ਹੈਗੀ ਤੁਹਾਡੇ ਹੱਥ ਪੰਜਾਬੀਓ, ਤੁਸੀਂ ਸਭ ਕੁਝ ਕਰ ਸਕਦੇ। ਜੇ ਬਾਹਰ ਦੀਆਂ ਜੇਲ੍ਹਾਂ ਚੋਂ ਆਪਾਂ ਕਢਾ ਕੇ ਲਿਆ ਸਕਦੇ ਨਾ ਪੰਜਾਬੀਆਂ ਨੂੰ ਪੈਸੇ ਲਾ ਕੇ, ਲੋਕਾਂ ਦੀਆਂ ਫਾਂਸੀਆਂ ਰੁਕਵਾ ਸਕਦੇ ਹਾਂ, ਤੇ ਇਹ ਬੱਚੇ ਦਾ ਵੀ ਆਪਾਂ ਇਲਾਜ ਕਰਾ ਸਕਦੇ ਹਾਂ, ਠੀਕ ਹੈ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਉਦੋਂ ਬਾਅਦ ਚ ਮੰਨ ਕੇ ਚਲੋ ਜਿੰਨੇ ਵੀ ਵੀਰ ਆ, ਆਪਾਂ ਮਦਦ ਵੀ ਜ਼ਰੂਰ ਕਰਨੀ ਹੈ। ਵੀਰ ਜੀ, ਕੀ ਗੱਲ ਹੋਈ ਹੈ ਇਹਨੂੰ?
ਇਹਦੇ ਪੋਟੀ ਨਹੀਂ ਕਰਦਾ, ਕਬਜ਼ ਰਹਿੰਦੀ ਜੀ।
ਅੱਛਾ।
ਮੈਂ ਪੀਜੀਆਈ ਥਾਂ ਤੱਕ ਖਾਇਆ ਸਾਸਾਂ।
ਅੱਛਾ।
ਪੀਜੀਆਈ ਕਦੀ ਤਰੀਕਾ ਪਾਈ ਜਾਂਦੇ, ਕਦੀ ਕੋਈ ਕਰੀ ਜਾਂਦੇ ਆ। ਮੈਂ ਤਾਂ ਬੜਾ ਇਲਾਜ ਕਰਾ ਲਿਆ, ਡੇਢ ਦੋ ਲੱਖ ਰੁਪਏ ਦਾ ਲੱਗਦਾ।
ਅੱਛਾ। ਅੱਛਾ।
ਮੈਂ ਇਸੇ ਕੋ ਪੈਸੇ ਹੁਣ ਲੱਗ ਕਰਾਇਆ ਨਹੀਂ, ਸਿੱਧੀ ਗੱਲ।
ਅੱਛਾ। ਠੀਕ ਹੈ ਜੀ।
ਪਹਿਲਾਂ ਆਂਦੇ ਇਹਦੇ ਪੈਰ ਤੇ ਇੱਥੇ ਢਿੱਡ ਲੱਗ ਬਣਾਵਾਂਗੇ ਥਾਂ ਇੱਥੇ ਤੇ ਮੁੜ ਕੇ ਅਸੀਂ ਬਾਅਦ ਚ ਕਰਾਂਗੇ ਦੂਜੇ ਥਾਂ ਜਗ੍ਹਾ ਤੇ ਚਲੋ।
ਅੱਛਾ।
ਤੇ ਮੈਂ ਤਾਂ ਬੜਾ ਧੱਕੇ ਖਾ, ਪੈਸੇ ਹੁਣ ਇਲਾਜ ਨਹੀਂ ਹੋਇਆ।
ਇਹ ਕਿੰਨੇ ਸਾਲ ਦਾ ਬੇਟਾ ਆਪਣਾ?
ਇਹ ਅੱਠ ਸਾਲ ਦਾ ਹੋਇਆ।
ਅੱਛਾ, ਅੱਠ ਸਾਲ ਦਾ। ਉਹ ਤੇ ਅੱਠ ਸਾਲ ਦਾ ਮੇਰੇ ਤਾਂ ਬੱਚਾ ਕਿੱਡਾ ਜਵਾਨ ਹੋ ਜਾਂਦਾ ਹਨਾ ਦਿਮਾਗ।
ਹਾਂਜੀ। ਨਾਲ ਦੇ ਇਹਦੇ ਇਹਦੇ ਨਾਲ ਵੱਡਾ ਛੋਟਾ ਬੱਚਾ ਇਹ ਤੋਂ ਜਵਾਨ ਆ।
ਹਾਂਜੀ ਹਾਂਜੀ।
ਹਾਂਜੀ।
ਤੇ ਮਤਲਬ ਕਿੰਨੇ ਸਾਲ ਤੋਂ ਇਹਨੂੰ ਪ੍ਰੋਬਲਮ ਆਉਣ ਡਈ ਹੈ?
ਇਹ ਡੇਢ ਸਾਲ ਦਾ ਜੀ।
ਡੇਢ ਸਾਲ ਦਾ ਜੀ।
ਤਿੰਨ ਦੋ ਹੀ ਮਿੰਟ ਢਾਈ ਮਹੀਨੇ ਖੂਨ ਘੱਟ ਜਾਂਦਾ ਇਹਦੇ ਵਿੱਚ।
ਅੱਛਾ, ਮਤਲਬ ਦੋ ਢਾਈ ਮਹੀਨੇ ਖੂਨ ਘੱਟ ਜਾਂਦਾ ਤੇ ਫਿਰ ਖੂਨ ਨਵਾਂ ਚੜ੍ਹਦਾ ਇਹਨੂੰ?
ਹਾਂਜੀ ਹਾਂਜੀ। ਹਾਂਜੀ, ਫਿਰ ਲੱਭਦਾ ਨਹੀਂ, ਇਹ ਨੈਗੇਟਿਵ ਗਰੁੱਪ ਹੈ, ਬਹੁਤ ਮੁਸ਼ਕਲ ਲੱਭਦਾ।
ਕਿਹੜਾ ਗਰੁੱਪ ਆ?
ਇਹ ਨੈਗੇਟਿਵ।
ਏ ਨੈਗੇਟਿਵ।
ਹਾਂਜੀ ਹਾਂਜੀ। ਦੋ ਹਜ਼ਾਰ ਵੀ ਚੜ੍ਹਨ ਵਾਲੇ ਲੈ ਲੈਂਦੇ ਵਿਚਾਰੇ, ਤੇ ਪੰਦਰਾਂ ਸੋਲਾਂ ਸੌ ਦਾ ਖੂਨ ਦਾ ਤੇ ਢਾਈ ਤਿੰਨ ਮਹੀਨੇ ਲੰਘਦੇ।
ਅੱਛਾ।
ਹਾਰ ਕੇ ਮੈਂ ਸਿਮਰਨ ਹਸਪੀਟਲ ਦਵਾਈ ਲਿਆਉਣ ਡਿਆ, ਸਾਲ ਡੇਢ ਸਾਲ ਹੋ ਕੇ ਚੱਲਣ ਡਈ ਮੇਰੇ। ਚਾਰ ਹਜ਼ਾਰ ਦਵਾਈ ਆਉਣ ਡਈ, ਪੰਦਰਾਂ ਦਿਨ ਦੋ ਹਜ਼ਾਰ ਰੁਪਏ।
ਤੇ ਕਮਾਈ ਦਾ ਸਾਧਨ ਆਪਣਾ ਕੀ ਹੈ?
ਵੀਰ ਦਿਹਾੜੀਦਾਰ ਏ।
ਜ਼ਮੀਨ ਜਮੂਨ ਨਹੀਂ ਕੋਈ?
ਨਾ ਨਾ, ਮਿਸਤਰੀ ਦੇ ਨਾਲ, ਰਾਜਗੀਰ ਦੇ ਨਾਲ, ਕਨਾਲ ਇੱਕ ਥਾਂ ਆ।
ਆਹ ਇਹਨਾਂ ਦਾ ਡੈਡੀ ਜੀ ਹੈ।
ਹਾਂਜੀ।
ਆਹ ਇਹਨਾਂ ਦਾ ਡੈਡੀ ਜਿਹਨਾਂ ਦੇ ਚੂਲੇ ਸੱਟ ਲੱਗੀ।
ਆ
ਅੱਛਾ, ਇਹਨਾਂ ਦੇ ਵਿੱਚ ਚੂਲੇ ਸੱਟ ਚੂਲੇ ਤੇ ਸੱਟ ਲੱਗੀ ਆ ਪਿਤਾ ਜੀ ਨੇ ਇਹਨਾਂ ਦੇ, ਤੇ ਬੇਟੇ ਦੀ ਤੁਸੀਂ ਹਾਲਤ ਦੇਖ ਲਈ ਸਾਰੀ ਹਨਾ।
ਇਹ ਬੌੜਾ। ਦੋ ਗੁੱਡੀਆਂ।
ਦੋ ਇਹਨਾਂ ਦੀਆਂ ਬੇਟੀਆਂ ਹਨਾ।
ਦੋ ਗੁੱਡੀਆਂ। ਜੇ ਕੋਈ ਗਰੀਬ ਭਰਾ ਮੇਰੀ ਮਦਦ ਕਰ ਸਕਦਾ ਕਰ ਦੇ, ਮੈਂ ਤੇ ਯਾਰ
ਤੇ ਤੇ ਕਮਾਈ ਦਾ ਸਾਧਨ ਕੋਈ ਨਹੀਂ ਹੈਗਾ, ਸਿਰਫ ਮਤਲਬ ਕੰਮ ਧੰਦੇ ਤੇ ਜਾ ਕੇ ਹਨਾ।
ਉਹਨੇ ਚਾਰ ਹਜ਼ਾਰ ਦੀ ਵੀਰ ਦੀ ਦਵਾਈ ਆਉਣ ਡਈ ਮਹੀਨੇ ਮੇਰੇ ਬੱਚੇ, ਸੱਚੀ ਕਿਹੜੀ ਗੱਲ ਝੂਠ ਆ।
ਹਾਂਜੀ ਹਾਂਜੀ।
ਦੋ ਹਜ਼ਾਰ ਪੰਦਰਾਂ ਦੀ ਆਉਣ ਡਈ ਆ ਤੇ ਅੱਠ ਨੌ ਹਜ਼ਾਰ ਰੁਪਏ ਕਮਾਈ ਦਾ।
ਹਾਂਜੀ ਹਾਂਜੀ।
ਕੋਈ ਸੌ ਪੰਜਾਹ ਮੋਟਰਸਾਈਕਲ ਤੇ ਵੀ ਖਾਂਦਾ ਹੀ ਆ ਜ਼ਿਆਦਾ ਨਹੀਂ।
ਉਹ ਘਰ ਦਾ ਖਰਚ ਵੀ ਚਲੋ ਆਪਣਾ ਚਲਾਉਣਾ ਜਿੱਦਾਂ ਹਨਾ।
ਹਾਂਜੀ। ਤੇ ਡੇਢ ਦੋ ਦੋ ਲੱਖ ਦਾ ਖਰਚਾ ਇਹਦਾ ਆਪਰੇਸ਼ਨ ਦਾ ਹੀ ਹੈ, ਦੋ ਕਰਾਏ ਲੱਖ ਰੁਪਈਆ ਮੈਂ ਰੁਪਈਆ ਤਾਂ।
ਡਾਕਟਰਾਂ ਨੇ ਕਿੰਨਾ ਖਰਚਾ ਕਿਹਾ ਇਹਦਾ ਆਪਰੇਸ਼ਨ ਦਾ?
ਇਹ ਲੱਖ ਰੁਪਈਆ ਜੀ, ਅੱਸੀ ਨੱਬੇ ਹਜ਼ਾਰ ਰੁਪਈਆ ਇੱਕ ਵਾਰ ਦਾ ਲੱਗੂ।
ਤੇ ਕਿੰਨੇ ਆਪਰੇਸ਼ਨ ਉਹਨਾਂ ਕਿਹਾ ਕਰਨੇ?
ਦੋ ਕਰਾਉਣੇ ਪੈਣੇ, ਇੱਕ ਕਰਾਇਆ ਜੇ ਉਦੋਂ ਮੇਰਾ ਤਰਵੰਜਾ ਹਜ਼ਾਰ ਰੁਪਈਆ ਖਰਚਾ।
ਮਤਲਬ ਕਿ ਤੇ ਮਤਲਬ ਕਿ ਦੋ ਲੱਖ ਰੁਪਈਆ ਮਤਲਬ ਕਿ ਜਿੱਦਾਂ ਉਹਨਾਂ ਕਹਿੰਦੇ ਆ ਡਾਕਟਰ, ਤੇ ਖਰਚਾ ਉੱਪਰ ਮਤਲਬ ਕਿ ਜਾ ਸਕਦਾ ਜਿੱਦਾਂ ਹਨਾ, ਮਤਲਬ ਪੰਜਾਹ ਹਜ਼ਾਰ ਉੱਪਰ ਵੀ ਚਾਹੀਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ, ਮੈਂ ਬੱਲੇ ਵਾਲੇ ਕੋਲ ਕਰਾਇਆ ਸੀ, ਪ੍ਰਦੀਪ ਭਾਟੀ ਡਾਕਟਰ ਨਹੀਂ ਆ, ਉਹ ਕੋਲ ਕਰਾਇਆ, ਮੁੜ ਕੇ ਮੈਂ ਪੈਸੇ ਨੂੰ ਖੜਿਆ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ, ਪੈਸੇ ਕੋਲੋਂ ਲੈ ਕੇ ਨਹੀਂ ਗਿਆ, ਇਲਾਜ ਤੇ ਨਹੀਂ ਗਿਆ।
ਨਹੀਂ ਗਏ। ਐ ਐ ਆਖਦੇ ਇਹਨੇ ਇੰਜ ਕਰਨਾ, ਇਹਨੇ ਲੱਤਾਂ ਇਹਨੇ ਲੱਤਾਂ ਜੋੜਨੀਆਂ ਐ, ਪੂਰੀ ਕੰਗੜੀ ਪਾ ਕੇ ਐ ਪੋਟੀ ਕਰਨੀ ਇਹਨੇ ਤੇ ਮਾਸਾ ਮਾਸਾ ਦਿਰਕਦੇ ਰਹਿਣਾ ਵਿਚਾਰੇ ਨੇ।
ਬਾਕੀ ਤੁਸੀਂ ਬੇਟੇ ਦਾ ਵੇਖ ਹੀ ਲਿਆ ਪੇਟ ਕਿੱਦਾਂ ਮਤਲਬ ਕਿ ਇਹਦਾ ਲਾਗੇ ਲੈ ਗਿਆ। ਅੱਛਾ। ਪੇਟ ਦੀ ਹਾਲਾਤ ਤੁਸੀਂ ਵੇਖ ਹੀ ਲਿਆ ਵੀ ਕਿੰਨਾ ਮਤਲਬ ਜਿੱਦਾਂ ਹਨਾ ਖੂਨ ਨਹੀਂ ਬਣਦਾ ਵਿਚਾਰੇ ਦਾ।
ਤੇ ਖੂਨ ਨਹੀਂ ਗਾ ਬਣਦਾ।
ਤੇ ਸਾਧ ਸੰਗਤ ਜੀ, ਆਪਾਂ ਬੜਾ ਹੀ ਮਤਲਬ ਕਿ ਦਾਨ ਕਰਦੇ ਹਾਂ ਹਨਾ, ਬੜਾ ਪੈਸਾ ਆਪਾਂ ਮਤਲਬ ਕਿ ਅਵਾਰਾ ਵੀ ਕਈ ਵਾਰੀ ਆਪਾਂ ਉਜਾੜਦੇ ਹਾਂ ਹਨਾ। ਤੇ ਅੱਗੇ ਵੱਲ ਇੱਥੋਂ ਚੱਲੀਏ ਜੇ ਆਪਾਂ ਭਲਾ ਕਰਨਾ। ਮੇਰੀ ਬੇਨਤੀ ਹੈ ਖਾਲਸਾ ਏਡ ਵੀ, ਹੋਰ ਵੀ ਜਿੰਨੀਆਂ ਸੰਸਥਾਵਾਂ ਨੇ, ਸਿੱਖ ਸੰਸਥਾਵਾਂ ਜਾਂ ਮੰਨ ਲਓ ਜਿੰਨੇ ਵੀ ਵੀਰ ਨੇ, ਅਦਾਰੇ ਨੇ ਜਾਂ ਬਾਹਰ ਬੈਠੇ ਆਪਣੇ ਸੱਜਣ ਪ੍ਰੇਮੀ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਮੇਰੀ, ਇਹ ਭਰਾ ਦੀ ਆਪਾਂ ਜ਼ਰੂਰ ਬਾਂਹ ਫੜੀਏ। ਇਹ ਪਿੰਡ ਢੰਡਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਬਾਕੀ ਤੁਸੀਂ ਆਹ ਜਿਹੜਾ ਏਰੀਆ, ਇਹਦੇ ਵਿੱਚ ਸਾਰਾ ਇੱਕ ਮਹੀਨਾ ਹੋ ਗਿਆ ਪਾਣੀ ਖੜ੍ਹਾ ਹੜ੍ਹ ਦਾ, ਹੜ੍ਹ ਦੀ ਮਾਰ ਹੇਠ ਆਇਆ ਤੇ ਜ਼ਮੀਨ ਦਾ ਵੀ ਸਾਧਨ ਕੋਈ ਨਹੀਂ ਹੈਗਾ ਵੀਰ ਦਾ। ਤੇ ਤੁਹਾਨੂੰ ਪਤਾ ਕੰਮ ਵੀ ਬੰਦ ਰਹੇ ਆ, ਇੱਕ ਮਹੀਨੇ ਤੋਂ ਹੋ ਗਿਆ ਕੰਮ।
ਮਹੀਨਾ ਹੋ ਗਿਆ, ਮਹੀਨਾ ਸਵਾ ਮਹੀਨਾ ਹੋ ਗਿਆ ਵਿਹਲਾ ਬੈਠਾ ਫਿਰ।
ਤੇ ਵੀਰ ਦੇ ਆਪਣੇ ਵੀ ਨਾ ਪੈਰ ਦੀ ਹੱਡੀ ਕਰੈਕ ਹੋਈ ਆ, ਪੈਰ ਦੀ ਹੱਡੀ ਕਰੈਕ ਹੋਈ ਆ ਤੇ ਕੰਮ ਤੇ ਵੀ ਨਹੀਂ ਜਾਇਆ ਜਾਣ ਡਿਆ।
ਮੇਰੇ ਪਿੰਡੋਂ ਪੁੱਛ ਸਕਦਾ ਜੇ ਅਗਲੇ ਨੂੰ ਪੁੱਛਣਾ।
ਤੇ ਬਾਕੀ ਮੇਰੀ ਸਾਰੀ ਸੰਗਤ ਨੂੰ ਬੇਨਤੀ ਆ ਵੀ ਜ਼ਰੂਰ ਆਪਾਂ ਹੈਲਪ ਕਰੀਏ ਜਿੰਨੇ ਜੋ ਜਿੰਨੇ ਜੋਗਾ ਵੀ ਹੈਗਾ। ਵੀਰ ਦਾ ਨੰਬਰ ਮੈਂ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਾਂਗਾ।
ਤੇ ਬਾਕੀ ਜਿਹਨੇ ਆਪਣੇ ਨਾਲ ਰਾਬਤਾ ਕਾਇਮ ਕਰਨਾ, ਆਪਣੇ ਨਾਲ ਵੀ ਰਾਬਤਾ ਕਾਇਮ ਕਰ ਸਕਦਾ। ਤੇ ਘਰ ਦਾ ਐਡਰੈਸ ਆਪਾਂ ਪਿੰਡ ਢੰਡਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਨਾਲ ਇਹ ਨਾਲ
ਨਾਲ ਐਡਰੈਸ ਵੀ ਤੁਹਾਨੂੰ ਮੈਂ ਮੈਂਸ਼ਨ ਕਰ ਦਾਂਗਾ, ਨਾਲ ਨੰਬਰ ਵੀ ਮੈਂਸ਼ਨ ਕਰ ਦਾਂਗਾ। ਤੇ ਆਪਾਂ ਸਾਰੇ ਜਿੰਨੇ ਜੋਗੇ ਜਾਂ ਸੌ, ਦੋ ਸੌ ਪੰਜਾਹ, ਸਾਰੇ ਗੂਗਲ ਅਕਾਊਂਟ ਵੀਰ ਦਾ ਜ਼ਰੂਰ ਹੋਵੇਗਾ, ਮੈਂ ਨਾਲ ਅਟੈਚ ਕਰ ਦਾਂਗਾ। ਤੇ ਆਪਾਂ ਜ਼ਰੂਰ ਇਹਦੀ ਹੈਲਪ ਕਰਨੀ ਵੀਰ। ਵੀਰ, ਆਪਾਂ ਤੇਰੀ ਨਾ ਵੀਡੀਓ ਜ਼ਰੂਰ ਚਲਾਵਾਂਗੇ ਹਨਾ। ਸਾਡੇ ਪੰਜਾਬੀ ਭਰਾ ਇੰਨੇ ਵੀ ਨਹੀਂ ਗਏ ਗੁਜ਼ਰੇ ਹੈਗੇ ਵੀ ਆਪਾਂ ਉਹ ਤੇਰੀ ਹੈਲਪ ਨਹੀਂ ਕਰ ਸਕਦੇ।
ਠੀਕ ਹੈ ਭਾਈ, ਧੰਨਵਾਦ ਤੁਹਾਡਾ।
ਬੜੇ ਵੀਰ ਇਦਾਂ ਦੇ ਬੈਠੇ ਆ ਜਿਹੜੇ ਵਿਦੇਸ਼ਾਂ ਦੇ ਵਿੱਚ ਜਿੰਨਾ ਹਨਾ, ਜਿਹੜੇ ਸਾਡੇ ਗਰੁੱਪਾਂ 'ਚ।
ਆਹ ਥੈਲੀ ਵੱਡੀ ਲੈ ਆਉਣੀ ਆ।
ਅੱਛਾ।
ਚਾ ਅੱਠ ਘੰਟੇ ਫਿਰ ਰੈਸਟ ਕਰਾਉਣੀ, ਅੱਠ ਘੰਟੇ ਫਿਰ ਲਾ।
ਅੱਛਾ, ਮਤਲਬ ਫਿਰ ਤਿੰਨ ਵਾਰੀ ਕਰਕੇ ਬਲੱਡ ਚੜਨਾ।
ਹਾਂਜੀ ਹਾਂਜੀ, ਮੈਂ ਬਲੱਡ ਹੀ ਪੂਰਾ ਕਰ ਹਾਰ ਗਿਆ ਵੀ ਗੱਲ।
ਇਹ ਤਾਂ ਫਿਰ ਸਕੂਲ 'ਚ ਵੀ ਨਹੀਂ ਗਿਆ ਹੋਣਾ ਅਜੇ ਤੱਕ?
ਨਹੀਂ ਜਾਂਦਾ ਸਕੂਲ।
ਹਾਂਜੀ।
ਪਾਇਆ ਸਰਕਾਰੀ, ਇੱਕ ਦੋ ਵਾਰ ਘੱਲੀ ਦਾ ਮਾਂ ਜਾਂਦਾ ਹੀ।
ਮੈਂ ਪੜ੍ਹਨਾ ਵਿਚਾਰੇ ਨੇ ਕੀ ਜਦੋਂ।
ਪੜ੍ਹਨਾ ਕੀ, ਜੋ ਲੱਤਾਂ ਜੋੜ ਕੇ ਪੋਟੀ ਕਰਨੀ, ਥੋੜ੍ਹੀ ਥੋੜ੍ਹੀ ਕਰਦੇ ਰਹਿਣਾ ਮਾੜਾ ਮਾੜਾ ਹੀ।
ਹੂੰ ਹੂੰ ਹੂੰ।
ਤੇ ਪਿਸ਼ਾਬ ਵੀ ਇਹਨੇ ਉੱਤੇ ਕਰਨਾ ਮੰਜੀ ਦੇ।
ਅੱਛਾ।
ਜਦੋਂ ਜ਼ੋਰ ਪੈਂਦਾ ਪਿਸ਼ਾਬ ਵੀ ਮਿਲ ਜਾਣਾ ਆਪੇ।
ਠੀਕ ਹੈ।
ਹਾਂਜੀ।
ਪੜ੍ਹਨ ਨੂੰ ਜੀ ਕਰਦਾ? ਹੂੰ। ਖੇਡਣ ਨੂੰ ਜੀ ਕਰਦਾ? ਖੇਡਣ ਨੂੰ ਖੇਡਣ ਨੂੰ ਜੀ ਕਰਦਾ ਕਿ ਨਹੀਂ?
ਨਹੀਂ।
ਹੈਂ? ਦਿਲ ਕਰਦਾ ਕਿ ਤੇਰਾ ਦਿਲ ਕਰਦਾ ਫੁੱਟਬਾਲ ਖੇਡਾਂ? ਹੈਂ? ਫੁੱਟਬਾਲ ਖੇਡਣ ਨੂੰ ਦਿਲ ਕਰਦਾ? ਜਦੋਂ ਹਾਲਾਤ ਹੀ ਮਤਲਬ ਕਿ ਇਦਾਂ ਦੇ ਹੋਏ ਨੇ, ਬੱਚੇ ਦੀ ਮਾਨਸਿਕਤਾ ਤੇ ਬੜਾ ਫਰਕ ਪੈਂਦਾ।
ਹੂੰ ਬਹੁਤ ਜ਼ਿਆਦਾ ਦਵਾਈ ਦਵਾਈ ਧੱਕੇ ਨਾਲ ਖਾਈ ਦੀ, ਫੋਨ ਦਾ ਰੇ ਲਾ ਕੇ ਦਵਾਈ ਖਾਈ ਦੀ।
ਅੱਛਾ।
ਜਿਹੜੀ ਹੁਣ ਦੋ ਟਾਈਮ ਖਾਈ ਦੀ ਸਵੇਰੇ ਸ਼ਾਮ।
ਅੱਛਾ।
ਹਾਂਜੀ।
ਹੂੰ ਹੂੰ ਹੂੰ। ਦਵਾਈ ਕਿੰਨੀ ਕੁ ਬੱਚਾ ਖਾਈ ਜਾਊਗਾ?
ਦਵਾਈ ਸਾਢੇ ਛੇ ਸਾਲ ਵੀਰ ਜੀ ਹੋ ਗਏ, ਦਵਾਈ ਕਿੰਨੀ ਖਵਾਈ ਜੀ? ਗਾੜੀਆਂ ਐ ਕਚਹਿਰੀਆਂ ਲੈ ਲੈ ਪੈਂਦਾ ਸਾਨੂੰ ਆਪ। ਇਹ ਨੀ ਸਾਰੇ ਹੁਣ ਭੈਣਾਂ ਆਪਣੀਆਂ ਨੂੰ ਵੀ, ਮਾਂ ਨੂੰ ਵੀ।
ਹੂੰ
ਦਵਾਈ ਰੋਜ਼ ਕਿੰਨੀ ਖਾਈ ਜਾਊ?
ਹੂੰ।
ਤੇ ਦੋ ਢਾਈ ਮਹੀਨੇ ਲੰਘਦੇ ਖੂਨ ਘੜਿਆ ਹੁੰਦਾ ਆ।
ਅੱਛਾ।
ਮੇਰੇ ਹਿਸਾਬ ਨਾਲ ਆਹ ਤੇਈ ਤਰੀਕ ਨੂੰ ਦੋ ਮਹੀਨੇ ਹੋ ਗਏ ਮੈਨੂੰ ਚੜਾਈ ਨੂੰ।
ਮਤਲਬ ਤੇਈ ਤਰੀਕ ਨੂੰ ਦੋ ਮਹੀਨੇ ਖੂਨ ਚੜਾਈ ਨੂੰ ਹੋ ਗਏ।
ਹੁਣ ਫੇਰ ਮੈਂ ਤਿੰਨ ਮਹੀਨੇ ਚੈੱਕ ਕਰਾਉਣਾ, ਫੇਰ ਚੜ੍ਹ ਦੂੰ ਤੁਹਾਨੂੰ।
ਠੀਕ ਹੈ। ਬਾਕੀ ਵੀਰ ਚਲੋ
ਮੈਂ ਸਹੀ ਗੱਲ ਖੂਨ ਚੜਾ ਜਿਹੜਾ ਹਾਰ ਹੋ ਗਿਆ ਦਵਾਈ ਨੂੰ ਚੱਲ ਮੈਂ ਕੀ ਖਾਣੀ ਦਵਾਈ ਮਰੀ ਦੀ ਲਈ ਚੋਚਾ ਕੇ ਕਰ ਲਈ ਗਈ ਫੜ ਫੜ ਕੇ।
ਕਰਨ ਵਾਲਾ ਉਹ ਅਕਾਲ ਪੁਰਖ ਬੈਠਾ ਗੁਰੂ ਰਾਮਦਾਸ ਹਨ, ਉਹਨੇ ਸਾਰਾ ਕੁਝ ਕਰਨਾ, ਮਾਲਕ ਨੇ, ਗੁਰੂ ਰਾਮਦਾਸ ਨੇ।
ਹਾਂਜੀ ਹਾਂਜੀ।
ਬਾਕੀ ਚਲੋ ਭਰਾਵਾਂ ਦਾ ਸਹਿਯੋਗ ਜਿੰਨਾ ਵੀ ਹੋ ਸਕੇ।
ਡਾਕਟਰਾਂ ਨੇ ਕਰੀ ਦੇਣਾ, ਡਾਕਟਰਾਂ ਨੂੰ ਚਾਹੀਦੇ ਪੈਸੇ, ਡਾਕਟਰ ਨੇ ਲਿਆਓ ਦਵਾਈ
ਡਾਕਟਰਾਂ ਨੇ ਇਹ ਗੱਲ ਕਹੀ ਹੈ ਨਾ ਕਿ ਮਤਲਬ ਕਿ ਇੰਨੇ ਪੈਸੇ ਲਿਆਓ ਤਾਂ ਸਹੀ ਹੋ ਜਾਊਗਾ।
ਸਹੀ ਹੋ ਜੀ।
ਮਤਲਬ ਉਹਨਾਂ ਕਿਹਾ ਵੀ ਢਾਈ ਲੱਖ ਰੁਪਈਆ ਦੇ ਦਿਓ, ਬੱਚਾ ਤੁਹਾਡਾ ਇਹੀ ਸਹੀ ਹੋਊਗਾ।
ਹਾਂਜੀ ਹਾਂਜੀ, ਦੋ ਵਾਰ ਆਪਰੇਸ਼ਨ ਹੋ ਗਏ, ਦੋ ਇੱਕ ਇੱਕ ਵੱਖੀ ਦਾ ਬਣਾਵਾਂਗੇ ਪਹਿਲੋਂ, ਮੁੜ ਕੇ ਤਿੰਨਾਂ ਚੌਂ ਮਹੀਨਿਆਂ ਬਾਅਦ ਉਹ ਚੱਲੂਗਾ, ਮੁੜ ਕੇ ਫੇਰ ਦੂਜਾ ਹੋਊ।
ਦੋ ਆਪਰੇਸ਼ਨ ਹੋਣਗੇ ਹੈਂ। ਅੱਛਾ ਜੀ। ਅੱਛਾ ਜੀ। ਦੂਜਾ ਰਾਹ ਸਹੀ ਕਰਨਗੇ ਜਿੱਦਾਂ ਹਨਾ।
ਹਾਂਜੀ। ਮੈਂ ਤਾਂ ਪੀ ਜੀ ਆਈ ਆ ਬੜੀ ਵਾਰ ਗਿਆ, ਡੇਢ ਦੋ ਸਾਲ ਜਾਂਦਾ ਰਿਹਾ।
ਅੱਛਾ, ਪੀ ਜੀ ਆਈ ਸਾਰਾ ਕੁਛ।
ਮਾੜੇ ਬੰਦੇ ਤੇ ਸੁਣਦੇ ਨਹੀਂ ਤੇ ਲੈਣ ਤੜਕੇ ਉੱਠ ਲੈਣ 'ਚ ਲੱਗਦੇ ਰਹਿਣਾ।
ਹਾਂਜੀ।
ਮੈਂ ਤੇ ਉੱਥੇ ਰਹਿ ਗਿਆ ਇੱਕ ਵਾਰ ਅਠਾਈ ਦਿਨ ਲਗਾਤਾਰ ਹੀ ਰਹਿ ਗਿਆ। ਜਦੋਂ ਟੈਸਟ ਦਿੱਤਾ, ਟੈਸਟ ਲਿਖਿਆ ਪਿਆ ਸਾਰਾ ਹੀ, ਰਿਪੋਰਟਰ ਬੰਦਾ ਮੇਰੇ ਕੋਲ ਹੈਗੀਆਂ ਜਿਹੜਾ ਉੱਥੇ ਚੰਡੀਗੜ੍ਹ ਹੋਇਆ।
ਅੱਛਾ ਜੀ। ਅੱਛਾ।
ਕਦੀ ਆਏ ਡਾਕਟਰ ਘਰ ਦਾ, ਕਦੀ ਆ ਤਿੰਨ ਮਹੀਨੇ ਆਉਣਾ ਸੀ, ਵੀਹਾਂ ਦਿਨਾਂ ਆਉਣਾ ਸੀ, ਤੇ ਮਾੜੇ ਬੰਦੇ ਕੋਲ ਕਿਰਾਇਆ ਨਹੀਂ ਵੀਰ ਜੀ ਲੱਗਦਾ।
ਚੰਡੀਗੜ੍ਹ ਜਾਣ ਦਾ ਹਜ਼ਾਰ ਰੁਪਈਆ ਤੇ ਕਿਰਾਇਆ ਲੱਗ ਜਾਂਦਾ।
ਹਜ਼ਾਰ ਰੁਪਈਆ ਤਿੰਨ ਜਾਣੇ ਜਾਂਦੇ ਨਾਲ ਦੀ ਦੇ ਦੋ ਤੇ ਇਕੱਲਾ ਜਾ ਕੇ ਡਾਕਟਰ ਨੂੰ ਖੁਸ਼ ਨਹੀਂ।
ਤੇ ਕੁੜੀ ਤੇ ਲਾਗੇ ਰਹਿੰਦਾ ਨਹੀਂ, ਕੁੜੀ ਤੋਂ ਬਗੈਰ ਰਹਿੰਦਾ।
ਤੇ ਕੁੜੀ ਤੋਂ ਬਗੈਰ ਰਹਿੰਦਾ ਨਹੀਂ ਆਂਦਾ ਮੈਨੂੰ ਨਾਲ ਥੋੜ੍ਹੀ ਖੂਨ ਚੜਾਉਣ, ਕੁੜੀ ਨੇ ਨਾਲ ਖੜਨਾ, ਉਸ ਤੋਂ ਡਾਕਟਰ ਨੂੰ ਮੂੰਹ ਨਹੀਂ ਕਰਦਾ।
ਛੋਟੀ ਕੁੜੀ ਤੋਂ ਬਗੈਰ ਰਹਿੰਦਾ ਨਹੀਂ।
ਹਨਾ।
ਠੀਕ ਹੈ ਜੀ।
ਤੇ ਪੰਜਾਬੀਓ, ਸਾਡੇ ਵਾਸਤੇ ਇੱਕ ਮਿਹਣਾ ਹੀ ਆ ਜੇ ਆਪਾਂ ਛੋਟੇ ਬੱਚੇ ਦਾ ਆਪਾਂ ਇਲਾਜ ਨਾ ਕਰਾ ਸਕੇ ਤੇ। ਠੀਕ ਹੈ ਨਾ। ਤੇ ਹਾਲਾਤ ਘਰ ਦੇ ਤੁਸੀਂ ਆਪ ਦੇਖ ਲਓ, ਇੱਕ ਵਾਰੀ ਸਾਰੇ ਘੁਮਾ ਕੇ ਹਾਲਾਤ ਵਿਖਾ ਦੇ। ਆਹ ਜਿਹੜਾ ਰੂਮ ਹੈ ਨਾ, ਇਹ ਵੀਰ ਦਾ ਬਿਲਕੁਲ ਖਤਮ ਹੋਇਆ ਤੇ ਭਰਾ ਨੇ ਆਪਣਾ ਰੂਮ ਦਿੱਤਾ ਵੀ ਮੇਰੇ ਰੂਮ ਦੇ ਵਿੱਚ ਤੂੰ ਆਪਣੇ ਸਮਾਨ ਰੱਖ ਲਾ। ਕਾਰਨ ਕੀ ਵੀ ਇਹ ਬੇਟੇ ਤੇ ਪੈਸਾ ਲਾਈ ਗਿਆ, ਜਿੰਨਾ ਜਿੰਨੀ ਕਮਾਈ ਇਹ ਬੇਟੇ ਤੇ ਲਾਈ ਗਿਆ।
ਮੈਂ ਵੀਰ ਜੀ ਬਹੁਤ ਪੈਸਾ ਲਾਇਆ, ਸਾਢੇ ਸੱਤ ਸਾਢੇ ਛੇ ਸਾਲ ਹੋ ਗਏ ਮੈਨੂੰ।
ਠੀਕ ਹੈ, ਸਾਢੇ ਛੇ ਸਾਲ ਹੋ ਗਏ ਵੀਰ ਨੂੰ ਬੇਟੇ ਦਾ ਇਲਾਜ ਕਰਾਉਂਦਿਆਂ। ਅੱਠ ਸਾਲ ਦੀ ਇਹਦੀ ਉਮਰ ਆ ਤੇ ਡੇਢ ਸਾਲ ਦੇ ਬੱਚ- ਜਦੋਂ ਡੇਢ ਸਾਲ ਦਾ ਸੀ ਬੇਟਾ ਉਦੋਂ ਤੋਂ ਬਿਮਾਰ ਹੋਇਆ।
ਡੇਢ ਸਾਲ ਦੇ ਬਿਮਾਰ ਬਿਮਾਰ ਹੋਇਆ।
ਠੀਕ ਹੈ। ਤੇ ਬਾਕੀ ਕਮਾਈ ਦਾ ਸਾਧਨ ਕੋਈ ਵੀ ਨਹੀਂ ਇਸ ਵਕਤ, ਕਿਉਂਕਿ ਮਹੀਨਾ ਹੋ ਗਿਆ ਵੀਰ ਨੂੰ ਘਰ ਬੈਠਿਆਂ, ਇਹਨੇ ਇਹਦੇ ਪੈਰ ਦੇ ਉੱਤੇ ਸੱਟ ਲੱਗੀ ਤੇ ਖਰਚੇ ਉੱਪਰੋਂ ਤੇ medicine ਤੁਹਾਨੂੰ ਪਤਾ ਕਿੰਨੀ ਮਹਿੰਗੀ ਹੈ ਨਾ। ਹੁਣ ਪੰਜ ਸੱਤ ਹਜ਼ਾਰ ਦੀ medicine ਮਹੀਨੇ ਦੀ ਬੱਚੇ ਦੀ ਆਉਂਦੀ। ਠੀਕ ਹੈ। ਆਪਰੇਸ਼ਨ ਵਾਸਤੇ ਦੋ ਲੱਖ ਦਾ ਜਿਹੜਾ ਡਾਕਟਰਾਂ ਨੇ ਅਰੇਂਜਮੈਂਟ ਕਿਹਾ ਪਹਿਲਾਂ ਕਰੋ ਤੇ ਉਸ ਤੋਂ ਬਾਅਦ ਜਿਹੜੇ ਚਲੋ ਦਵਾਈਆਂ ਦਾ ਖਰਚੇ ਦਾ ਜਾਂ ਦੂਜਾ ਵੱਖਰਾ। ਤੇ ਕਮਾਈ ਦਾ ਸਾਧਨ ਤੁਹਾਨੂੰ ਵੀ ਪਤਾ ਵੀ ਇੱਕ ਘਰੇਲੂ ਪਰਿਵਾਰ ਦੇ ਵਿੱਚੋਂ ਜੇ ਆਪਾਂ ਕੰਮ ਕ- ਬਾਹਰ ਜਾਂਦੇ ਕਰਨ ਵਾਸਤੇ ਤੇ ਪੰਜ ਸੌ ਰੁਪਈਆ ਸਿਰਫ ਕੰਮ ਵਾਸਤੇ ਮਿਲਦਾ ਤੇ ਆਪਾਂ ਪਰਿਵਾਰ ਵੀ ਚਲਾਉਣਾ, ਦਵਾਈ ਆਪਾਂ ਬੱਚੇ ਦੀ ਲੈ ਕੇ ਆਉਣੀ ਤੇ ਆਪਰੇਸ਼ਨ ਵਾਸਤੇ ਪੈਸੇ ਕਿੱਥੋਂ ਆਉਣਗੇ? ਇਹ ਕਰਕੇ ਮੇਰੀ ਸਾਰੀਆਂ ਜਥੇਬੰਦੀਆਂ ਨੂੰ, ਐਨ ਆਰ I ਭਰਾਵਾਂ ਨੂੰ ਤੇ ਜਿੰਨੇ ਵੀ ਦੁਨੀਆ ਦੇਸ਼ ਵਿਦੇਸ਼ ਵਿੱਚ ਪੰਜਾਬੀ ਬੈਠੇ ਆ ਨਾ, ਸਾਰਿਆਂ ਅੱਗੇ ਬੇਨਤੀ ਆ ਵੀ ਇਹ ਵੀਰ ਦੀ ਆਪਾਂ ਜ਼ਰੂਰ help ਕਰਨੀ ਆ। ਡਾਕਟਰ ਕੋਲ ਠੀਕ ਆ, ਤੇਰਾ ਕਰਾ ਕੇ ਲਿਆਵਾਂਗੇ ਇਲਾਜ, ਕੋਈ ਗੱਲ ਨਹੀਂ।
ਡਾਕਟਰ ਚਾਲੂ ਹੋ ਗਿਆ ਡਾਕਟਰ
ਹਾਂ ਹਾਂ ਕੋਈ ਗੱਲ ਨਹੀਂ, ਕੋਈ ਚੱਕਰ ਇਹ ਕੰਮ ਨਹੀਂ ਕਰਨਾ ਤੂੰ ਭਰਾ ਆਪਣਾ।
ਉਹ ਸਰ ਬਹੁਤੇ
ਕਰੇ ਵਾਲਾ ਫੈਨੇ।
ਗੁਰੂ ਰਾਮਦਾਸ ਕਰਨ ਵਾਲਾ ਵਾਹਿਗੁਰੂ। ਇੱਥੋਂ ਤੱਕ ਪਾਣੀ ਇਹਨਾਂ ਦੇ ਘਰ ਤੱਕ ਆਇਆ ਸਭ ਆ। ਅੱਜ ਜਿੰਨੇ ਸਾਰੇ ਡੁੱਬੇ ਰਹੇ ਝੋਨੇ ਜਿੱਦਾਂ ਹਨਾ।